ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਵਧੀਆ ਹੋਵੋਗੇ। ਦੋਸਤੋ, ਕਾਫੀ ਵੀਰਾਂ ਦੇ ਸਵਾਲ ਆਉਂਦੇ ਸੀਗੇ ਹਨਾ ਵੀ ਅਸੀਂ ਡੀਮੈਟ ਅਕਾਊਂਟ ਓਪਨ ਕਰਨ ਦੇ ਵਿੱਚ ਦਿੱਕਤ ਆ ਰਹੀ ਹੈਗੀ। ਸੋ ਸਾਰੇ ਵੀਰਾਂ ਨੂੰ ਬੇਨਤੀ ਆ, ਪਹਿਲਾਂ ਸਭ ਤੋਂ ਪਹਿਲਾਂ ਤੁਸੀਂ YouTube ਤੇ ਆ ਜਾਣਾ, ਆਪਣੇ ਮੋਬਾਈਲ ਦੇ ਉੱਪਰ YouTube channel ਖੋਲ੍ਹ ਲੈਣਾਗਾ। ਉੱਪਰ ਸਰਚ ਬਾਕਸ ਦੇ ਵਿੱਚ ਮਨਪ੍ਰੀਤ ਲੋਹਾਖੇੜਾ ਲਿਖੋਗੇ ਤਾਂ ਆਪਣਾ ਚੈਨਲ ਸਾਹਮਣੇ ਆ ਜਾਊਗਾ ਜੀ ਤੁਹਾਡੇ। ਮਨਪ੍ਰੀਤ ਲੋਹਾਖੇੜਾ ਲਿਖੋਗੇ ਜਾਂ ਫਿਰ Trader to Help ਲਿਖੋਗੇ, ਜਾਂ ਮੈਂ ਤੁਹਾਨੂੰ ਡਾਇਰੈਕਟ ਨਾ ਲਿਖ ਕੇ ਦਿਖਾ ਦਿੰਦਾ ਇੱਕ ਵਾਰ, ਜਿਹਦੇ ਨਾਲ ਤੁਹਾਨੂੰ ਆਸਾਨੀ ਹੋਊਗੀ ਆਪਣੇ ਚੈਨਲ ਤੇ ਪਹੁੰਚਣ ਦੇ ਲਈ। ਇਸ ਤੋਂ ਬਾਅਦ ਤੁਸੀਂ ਨਾ ਡੀਮੈਟ ਅਕਾਊਂਟ ਕਿਵੇਂ ਓਪਨ ਕਰਨਾ, ਇੱਥੇ ਦੇਖੋ, ਸਭ ਤੋਂ ਪਹਿਲਾਂ ਸਰਚ ਬਾਕਸ ਦੇ ਵਿੱਚ ਜਦੋਂ ਤੁਸੀਂ ਮਨਪ੍ਰੀਤ ਲੋਹਾਖੇੜਾ ਲਿਖੋਗੇ, ਮਨਪ੍ਰੀਤ ਲੋਹਾਖੇੜਾ, ਮੈਂ ਤੁਹਾਨੂੰ ਲਿਖ ਕੇ ਦਿਖਾਤਾ, ਪਹਿਲੇ ਨੰਬਰ ਤੇ ਹੀ ਆ ਜਾਊਗਾ ਜੀ। ਮਨਪ੍ਰੀਤ ਲੋਹਾਖੇੜਾ ਭਰੋਗੇ ਤਾਂ ਆਪਣਾ ਚੈਨਲ ਆ ਜਾਊਗਾ। ਇਸ ਵਾਲੇ ਚੈਨਲ ਤੇ ਤੁਸੀਂ ਪਹੁੰਚ ਜਾਓਗੇ। ਇਸ ਵਾਲੇ ਚੈਨਲ ਤੇ ਜਾਂ ਤਾਂ ਤੁਸੀਂ ਡਾਇਰੈਕਟ ਵੀਡੀਓ ਦੇ ਥੱਲੇ ਲਿੰਕ ਪਾਏ ਹੁੰਦੇ ਨੇ, ਆਪਣੀਆਂ ਹਰੇਕ ਵੀਡੀਓ ਦੇ ਥੱਲੇ ਲਿੰਕ ਪਾਏ ਹੁੰਦੇ ਨੇਗੇ ਡੀਮੈਟ ਅਕਾਊਂਟ ਦੇ, ਜਾਂ ਫਿਰ ਤੁਸੀਂ ਡਾਇਰੈਕਟ ਇਸੇ ਚੈਨਲ ਤੇ ਕਲਿੱਕ ਕਰਨਾ, ਜਿਹੜਾ ਇੱਦਾਂ ਦਾ ਪੇਜ ਖੁੱਲ੍ਹ ਕੇ ਆ ਜਾਊਗਾ। ਆ ਉੱਪਰ ਟ੍ਰੇਨਿੰਗ ਦੀ ਥਾਵੇਂ ਜਿੱਥੇ ਆਹ ਦੇਖ ਸਕਦੇ ਹੋ ਤੁਸੀਂ ਫੇਸਬੁੱਕ ਵਗੈਰਾ ਦਾ ਲਿੰਕ ਪਾਏ ਹੋਏ ਨੇਗੇ, ਇਸੇ ਕਲਿੱਕ ਕਰਕੇ ਇੱਥੋਂ ਅਬਾਊਟ ਦੇ ਵਿੱਚ ਆ ਕੇ ਵੀ ਤੁਸੀਂ ਡੀਮੈਟ ਅਕਾਊਂਟ ਓਪਨ ਕਰ ਸਕਦੇ ਹੋ। ਪਰ ਜ਼ਿਆਦਾਤਰ ਇੱਥੇ ਆਉਣ ਦੇ ਵਿੱਚ ਦਿੱਕਤ ਆ ਜਾਂਦੀ ਹੈ ਕਾਫੀ ਵੀਰਾਂ ਨੂੰ ਹਨਾ, ਤਾਂ ਵੀਡੀਓ ਦੇ ਥੱਲੇ ਜਿਹੜੀਆਂ ਵੀ ਆਪਣੀਆਂ ਵੀਡੀਓ ਪਾਈਆਂ ਹੋਣਗੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ ਆਹੀ ਵੀਡੀਓ ਜਿਹੜੀ ਹੁਣ ਮੈਂ ਪਾ ਕੇ ਹਟਿਆ, ਤੇ ਇਹਦੇ ਉੱਤੇ ਮੈਂ ਤੁਹਾਨੂੰ ਕਲਿੱਕ ਕੀਤਾ ਤੇ ਨੀਚੇ ਆਉਂਗੇ, ਨੀਚੇ ਮੋਰ ਦੀ ਆਪਸ਼ਨ ਹੁੰਦੀ ਆ, ਆਹ ਉਰੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੋਰ ਦੀ ਆਪਸ਼ਨ ਤੇ ਕਲਿੱਕ ਕਰਿਓ ਤਾਂ ਨੀਚੇ ਤੁਹਾਨੂੰ ਡੀਮੈਟ ਅਕਾਊਂਟ ਮਿਲ ਜਾਣਗੇ। ਆਹ ਵਾਲੇ ਡੀਮੈਟ ਅਕਾਊਂਟ ਤੁਸੀਂ Dhan ਦੇ ਵਿੱਚ ਓਪਨ ਕਰ ਸਕਦੇ ਹੋ, UPSTOK ਦੇ ਵਿੱਚ ਓਪਨ ਕਰ ਸਕਦੇ ਹੋ, ਜਾਂ ਫਿਰ ਪੰਦਰਾਂ ਰੁਪਏ ਟਰੇਡ ਲੱਗਦੀ ਆ ALICEBLUE ਤੇ ਓਕੇ ਕਰ ਸਕਦੇ ਹੋਗੇ। ਹੁਣ ਇੱਥੇ ਡੀਮੈਟ ਅਕਾਊਂਟ ਓਪਨ ਕਰਨ ਦੇ ਲਈ ਤੁਹਾਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਪਊਗਾ। ਜਦੋਂ ਤੁਸੀਂ ਡੀਮੈਟ ਅਕਾਊਂਟ ਤੇ ਕਲਿੱਕ ਕੀਤਾ, Dhan ਦੇ ਉੱਪਰ ਕਲਿੱਕ ਕੀਤਾ, ਤਾਂ ਆਹ ਵਾਲਾ ਰੈਫਰਲ ਕੋਡ ਹੁੰਦਾ ਆਪਣਾ M A G H thirty ਤਿੰਨ ਅੱਠ, ਇਹ ਵਾਲਾ ਰੈਫਰਲ ਕੋਡ ਜ਼ਰੂਰ ਭਰਨਾ ਹੁੰਦਾਗਾ। ਇਹ 'ਤੇ ਕਲਿੱਕ ਕਰੋਗੇ ਤੁਸੀਂ, ਇਹ ਤੁਹਾਨੂੰ ਡੀਮੈਟ ਅਕਾਊਂਟ 'ਤੇ ਲੈ ਜਾਊਗਾ। ਇੱਥੇ ਪਹਿਲਾ ਪੇਜ ਸ਼ੋ ਹੋਊਗਾ, ਇੱਥੋਂ ਤੁਸੀਂ ਕਾਪੀ ਕਰ ਸਕਦੇ ਹੋ ਆਹ ਵਾਲੇ ਲਿੰਕ ਨੂੰ। ਇੱਥੋਂ ਕਾਪੀ ਦੀ ਆਪਸ਼ਨ ਤੁਹਾਨੂੰ ਦਿੱਤੀ ਹੋਈ ਹੈ, ਕਲਿੱਕ ਕਰੋਗੇ ਤਾਂ ਕਾਪੀ ਹੋ ਜਾਊਗਾ ਇਹ ਆਪਣੇ ਆਪ, ਜਾਂ ਫਿਰ ਇਹਦਾ ਪਹਿਲਾਂ ਤੁਸੀਂ ਕਾਪੀ ਤੇ ਪੈਨ ਲੈ ਕੇ ਲਿਖ ਸਕਦੇ ਹੋਗੇ ਵੱਡੇ ਅੱਖਰਾਂ ਦੇ ਵਿੱਚ ਐਮ ਜੀ ਐਚ ਥਰਟੀ। ਇਹ ਤੋਂ ਇਹ ਤੋਂ ਬਾਅਦ ਸਟਾਰਟ ਟਰੇਡਿੰਗ Dhan, ਸਟਾਰਟ ਟਰੇਡਿੰਗ Dhan 'ਤੇ ਕਰੋਗੇ ਤਾਂ ਇਸ ਤੋਂ ਬਾਅਦ ਤੁਸੀਂ ਆਪਣਾ ਮੋਬਾਈਲ ਨੰਬਰ ਮੋਬਾਈਲ ਨੰਬਰ ਭਰਨਾ ਹੁੰਦਾ ਗਾ ਜੀ। ਇੱਥੇ ਤੁਹਾਡਾ ਜਿਹੜਾ ਵੀ ਮੋਬਾਈਲ ਨੰਬਰ ਚੱਲ ਰਿਹਾ ਹੈਗਾ, ਤੁਸੀਂ ਉਹ ਮੋਬਾਈਲ ਨੰਬਰ ਭਰ ਸਕਦੇ ਹੋਗੇ। ਮੋਬਾਈਲ ਨੰਬਰ ਭਰਨ ਤੋਂ ਬਾਅਦ ਅੱਗੇ ਪ੍ਰੋਸੀਡ ਕਰ ਦੋਗੇ। ਕਿਉਂਕਿ ਮੇਰੇ ਇਸ ਲੈਪਟਾਪ ਦੇ ਵਿੱਚ ਪਹਿਲਾਂ ਤੋਂ ਡੀਮੈਟ ਅਕਾਊਂਟ ਓਪਨ ਹੈਗਾ, ਤਾਂ ਕਰਕੇ ਹੈ ਨਾ ਇੱਦਾਂ ਦਾ ਸ਼ੋਅ ਹੋ ਰਿਹਾ ਹੈਗਾ। ਤੁਸੀਂ ਜਦੋਂ ਵੀ ਮੋਬਾਈਲ ਨੰਬਰ ਭਰ ਕੇ ਕਲਿੱਕ ਕਰੋਗੇ, ਉਹ 'ਤੇ ਓ ਟੀ ਪੀ ਆਊਗਾ। ਓ ਟੀ ਪੀ ਆਉਣ ਤੋਂ ਬਾਅਦ ਤੁਹਾਡਾ ਤੁਹਾਨੂੰ ਇਹ ਅੱਗੇ ਲੈ ਜਾਊਗਾ ਈਮੇਲ I D 'ਤੇ। ਈਮੇਲ I D ਭਰੋਗੇ ਤਾਂ ਉਸ 'ਤੇ ਓ ਟੀ ਪੀ ਆਊਗਾ, ਜਾਂ ਫਿਰ ਡਾਇਰੈਕਟ ਈਮੇਲ I D ਨੂੰ ਇਹ ਤੁਹਾਡੇ ਡੀਮੈਟ ਅਕਾਊਂਟ ਦੇ ਨਾਲ ਲਿੰਕ ਕਰ ਦੂਗਾ। ਇਹ ਤੋਂ ਬਾਅਦ ਤੁਹਾਡੇ ਕੋਲ ਪੈਨ ਕਾਰਡ ਹੋਣਾ ਚਾਹੀਦਾ, ਆਧਾਰ ਕਾਰਡ ਹੋਣਾ ਚਾਹੀਦਾ। ਜਿਹੜੀ ਨੋਰਮਲ ਡਿਟੇਲ ਆ ਪੈਨ ਕਾਰਡ ਅਤੇ ਆਧਾਰ ਕਾਰਡ ਦੀ ਮੰਗੂਗਾ ਇਹ ਤੁਹਾਡੇ ਤੋਂ।
ਉਹ ਤੁਸੀਂ ਪ੍ਰੋਪਰ ਫਿਲ ਕਰ ਦੇਣੀ ਆ। ਤੇ ਉਸ ਤੋਂ ਬਾਅਦ ਅਮਾਊਂਟ ਪੁੱਛੂਗਾ ਵੀ ਤੁਹਾਡੀ ਕਿੰਨੀ ਕੁ ਇਨਕਮ ਆ, ਤੁਹਾਡੀ ਇੱਕ ਤੋਂ ਪੰਜ ਲੱਖ ਕਰ ਸਕਦੇ ਹੋ, ਲੱਖ ਕਰ ਸਕਦੇ ਹੋ, ਜਿੰਨੀ ਤੁਹਾਨੂੰ ਲੱਗਦਾ ਹਨਾ ਵੀ ਇੰਨਾ ਕੁ ਸੈੱਟ ਆ। ਇਹ ਤੋਂ ਬਾਅਦ ਤੁਹਾਡਾ ਸੈਕਟਰ ਪੁੱਛੂਗਾ, ਪ੍ਰਾਈਵੇਟ ਸੈਕਟਰੋਂ ਜਾਂ ਫਿਰ ਐਗਰੀਕਲਚਰ ਆ, ਵੀ ਕੰਮ ਕੀ ਕਰਦੇ ਹੋ। ਬਿਲਕੁਲ ਨੋਰਮਲ ਜੀ ਬੇਸਿਕ ਜੀ ਜਾਣਕਾਰੀ ਆ, ਉਸ ਤੋਂ ਬਾਅਦ ਤੁਸੀਂ ਭਰ ਸਕਦੇ ਹੋ। ਤੇ ਜਦੋਂ ਵੀ ਡੀਮੈਟ ਅਕਾਊਂਟ ਓਪਨ ਕਰਨਾ, ਕੂਪਨ ਕੋਡ ਪਾਉਣਾ ਨਾ ਭੁੱਲਿਓ। ਜੇਕਰ ਤੁਹਾਨੂੰ ਹਨਾ ਉਨਾ ਟਾਈਮ ਇਹ ਅੱਗੇ ਨਹੀਂ ਲੈ ਕੇ ਜਾਏਗਾ ਜਿੰਨਾ ਟਾਈਮ ਤੁਸੀਂ ਕੂਪਨ ਕੋਡ ਨਹੀਂ ਭਰੋਗੇ। ਜੇਕਰ ਤੁਸੀਂ ਕੂਪਨ ਕੋਡ ਅਪਲਾਈ ਕਰਦੇ ਹੋ, ਸਾਡੇ ਥਰੂ ਜੁੜਦੇ ਹੋ, ਤਾਂ ਤੁਸੀਂ ਸਾਡੇ ਨਾਲ ਜੁੜ ਜਾਓਗੇ, ਜਿਹਦੇ ਵਿੱਚ ਆਉਣ ਵਾਲੀਆਂ ਫਿਊਚਰ ਦੇ ਵਿੱਚ ਕਦੇ ਵੀ ਤੁਹਾਨੂੰ ਕਿਸੇ ਕਿਸਮ ਦੀ ਪ੍ਰੋਬਲਮ ਆਉਂਦੀ ਹੈ ਕੋਈ, ਤਾਂ ਤੁਸੀਂ ਸਾਡੇ ਨਾਲ ਜੁੜ ਕੇ ਮਤਲਬ ਵਧੀਆ ਇਨਕਮ ਜਨਰੇਟ ਕਰ ਸਕਦੇ ਹੋਗੇ। ਇੱਦਾਂ ਦਾ ਧਨ ਪੇਜ ਖੁੱਲ੍ਹ ਜੂਗਾ। ਇਹ ਧਨ ਦਾ ਐਪ ਆ ਜਿਹੜਾ, ਮੈਂ ਤੁਹਾਨੂੰ ਐਪ ਓਪਨ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰ ਦਾਂਗਾ। ਜਿਵੇਂ ਇਹਦੇ ਵਿੱਚ ਫੈਸਿਲਿਟੀਆਂ, ਬਹੁਤ ਜ਼ਿਆਦਾ ਫੈਸਿਲਿਟੀਆਂ ਨੇ ਧਨ ਐਪ ਦੇ ਵਿੱਚ। ਤੁਸੀਂ ਜਦੋਂ ਯੂਜ ਕਰੋਗੇ ਇਸ ਨੂੰ, ਤੁਸੀਂ ਇੱਥੇ ਦੇਖ ਸਕਦੇ ਹੋਗੇ, ਇਹ ਸਾਰਾ ਧਨ ਦਾ ਹੋਮ ਪੇਜ ਆ ਗਿਆ ਜੀ। ਇੱਥੇ ਤੁਸੀਂ ਮਾਰਕੀਟ ਦਾ ਵਿਊ ਦੇਖ ਸਕਦੇ ਹੋਗੇ, ਮਾਰਕੀਟ ਦਾ ਵਿਊ ਦੇਖ ਸਕਦੇ ਹੋ ਵੀ ਮਾਰਕੀਟ ਦੇ ਵਿੱਚ ਕੀ ਹੋ ਰਿਹਾ ਗਾ ਓਵਰਆਲ ਹੈ ਨਾ, ਵਰਲਡ ਦੇ ਵਿੱਚ ਨਿਊਜ਼ ਵਗੈਰਾ, ਸਟਾਕ ਦੇ ਵਾਚ ਲਿਸਟ ਇੱਥੇ ਆ ਜੂਗੀ। ਤੁਸੀਂ ਇੱਥੇ ਇੰਨੇ ਵੀ ਸਟਾਕ ਆਪਣੇ ਐਡ ਕਰਕੇ ਰੱਖ ਸਕਦੇ ਹੋ। ਇੱਥੇ ਤੁਹਾਡਾ ਪੋਰਟਫੋਲੀਓ ਸ਼ੋਅ ਕਰੂਗਾ ਤੇ ਨਾਲ ਨਾਲ ਪੋਜੀਸ਼ਨ ਜਿਹੜੀਆਂ ਵੀ ਤੁਸੀਂ ਅੱਜ ਦਿਨ ਦੇ ਵਿੱਚ ਕਿੰਨੀਆਂ ਟਰੇਡਾਂ ਬਣਾਈਆਂ ਹੋਣਗੀਆਂ, ਉਹਨਾਂ ਦੀ ਪੋਜੀਸ਼ਨ ਸ਼ੋਅ ਹੋਊਗੀ। ਤੇ ਨਾਲ ਹੋਰ ਬੈਨੀਫਿਟ ਇਹਦਾ, ਜਿਹੜਾ ਵੀ ਤੁਸੀਂ ਚਾਰਟ ਦੇ ਉੱਪਰ ਦੇਖੋਗੇ, ਲਾਸ ਪ੍ਰੋਫਿਟ ਤੁਹਾਡਾ ਜੋ ਵੀ ਹੋਇਆ ਉਸ ਟਾਈਮ, ਜਿੰਨਾ ਵੀ ਲਾਸ ਪ੍ਰੋਫਿਟ ਹੋਇਆ, ਤੁਹਾਨੂੰ ਉਹ ਚਾਰਟ ਦੇ ਉੱਪਰ ਹੀ ਸ਼ੋਅ ਕਰੇਗਾ ਤੇ ਉੱਥੋਂ ਹੀ ਮਾਰਕੀਟ ਦੇ ਵਿੱਚੋਂ ਐਗਜ਼ਿਟ ਕਰ ਸਕਦੇ ਹੋ ਤੁਸੀਂ, ਐਗਜ਼ਿਸਟ ਹੋ ਸਕਦੇ ਹੋਗੇ। ਤੇ ਨਾਲ ਹੋਰ ਬਹੁਤ ਜ਼ਿਆਦਾ ਫੈਸਿਲਿਟੀਆਂ ਨੇ, ਉਹ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਨਾ। ਤੇ ਨਾਲ ਦੀ ਨਾਲ ਸਾਰੇ ਜਾਣਿਆਂ ਨੂੰ ਬੇਨਤੀ ਆ ਵੀ ਆਪਣੇ ਲਿੰਕ ਦੇ ਨਾਲ ਜੁੜ ਕੇ ਸਾਡੇ ਨਾਲ ਜੁੜੋ। ਤੁਹਾਨੂੰ ਇੱਕ ਟੈਲੀਗ੍ਰਾਮ ਚੈਨਲ ਬਣਾਵਾਂਗੇ ਜਿਹਦੇ ਵਿੱਚ ਸਾਰੇ ਪਰਸਨ ਰਲ ਮਿਲ ਕੇ ਟਰੇਡ ਕਰ ਸਕਦੇ ਹੋ। ਧੰਨਵਾਦ ਜੀ।